ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਕਵਰ ਕੀਤੀ ਆ। ਪਿੰਡ ਸਰਾਲੀ ਮੰਡ ਖੜੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸੱਟ ਲੱਗਣ ਦੇ ਕਾਰਨ ਦੋਸਤੋ ਸਰਦਾਰ ਸਾਹਿਬ ਹੋਣੀ ਜਿਹੜੇ ਤਿੰਨ ਨਗ ਸੇਲ ਕਰਦੇ ਪਏ ਆ। ਬਾਕੀ ਪ੍ਰੋਪਰ ਆਪਾਂ ਡਿਟੇਲ ਇਹਨਾਂ ਦੇ ਕੋਲੋਂ ਲਈ ਆ, ਠੀਕ ਆ ਜੀ। ਫੁੱਲ ਵੀਡੀਓ ਵੀ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ। ਸੋ ਬਾਕੀ ਬਾਂਹ ਜਿਹੜੀ ਆ ਇਹਨਾਂ ਦੀ ਬਿਲਕੁਲ ਫ੍ਰੈਕਚਰ ਹੋ ਗਈ ਸੀ ਸੱਟ ਲੱਗਣ ਕਰਕੇ। ਜਿਹੜੀਆਂ ਦੋ ਝੋਟੀਆਂ ਸੇਲ ਕਰਦੇ ਪਏ ਨੇ ਆਪਣੇ ਘਰੋਂ, ਘਰ ਦੀਆਂ ਜੰਮੀਆਂ ਪਲੀਆਂ ਝੋਟੀਆਂ ਨੇ। ਇੱਕ ਮੋਹਰਾ ਬਰੀਡ ਦੇ ਵਿੱਚ ਛੋਟੀ ਸਿੰਗ, ਬਿਲਕੁਲ ਨਿੱਕੇ ਸਿੰਗ ਦੇ ਵਿੱਚ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੀ। ਕੋਈ 3.5 ਤੋਂ 3.75 ਸਾਲ ਉਮਰ ਇਸ ਝੋਟੀ ਦੀ ਆ। ਇੱਕ ਨੀਲੀ ਦੇ ਵਿੱਚ ਜਿਹੜੀ ਤੁਸੀਂ ਇਹ ਝੋਟੀ ਦੇਖੋਗੇ, ਠੀਕ ਆ ਜੀ, ਇਹ ਵੀ ਤਕਰੀਬਨ ਕੋਈ 3.5 ਬਿਲਕੁਲ 3.75 ਸਾਲ ਦੇ ਵਿੱਚ ਵਿੱਚ ਇਸ ਦੀ ਉਮਰ ਆ। ਕੋਈ ਮਹੀਨੇ ਕੁ ਦਾ ਹੀ ਫਰਕ ਆ ਦੋ ਝੋਟੀਆਂ ਦਾ। ਤੇ ਇੱਕ ਦੋ ਵਾਰੀ ਹੀਟ ਇਹਨਾਂ ਝੋਟੀਆਂ ਨੇ ਕੱਢੀ ਆ, ਠੀਕ ਆ ਜੀ, ਪਰ ਸਹੀ ਸਮੇਂ ਤੇ ਲਵਾਈਆਂ ਨਹੀਂ ਗਈਆਂ, ਠੀਕ ਆ ਜੀ, ਬਣੀਆਂ ਨਹੀਂ ਗਈਆਂ। ਅੱਗੇ ਕੋਈ ਵੀ ਫਾਰਮਰ ਭਰਾ ਆਪਣੀ ਬਿਲਕੁਲ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ ਤੁਸੀਂ, ਅੱਖੀਂ ਆਣ ਕੇ ਵੇਖ ਸਕਦੇ ਜੇ ਗਰੋਥ, ਕੱਦ, ਹਾਈਟ ਚੰਗਾ ਝੋਟੀਆਂ ਦਾ। ਤੇ ਨਾਲ ਹੀ ਇੱਕ ਜਿਹੜੀ ਵਹਿੜ ਤੁਸੀਂ ਇੱਧਰ ਸਾਹਮਣੇ ਦੇਖੋਗੇ, ਠੀਕ ਹੈ ਜੀ, ਇਹ ਵਹਿੜ ਵੀ ਵਿਕਾਊ ਆ। ਸੋ ਕਿਸੇ ਮੇਰੇ ਫਾਰਮਰ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਤਕਰੀਬਨ ਮਹੀਨੇ ਕੁ ਦੀ ਸੂਈ ਆ, ਮਗਰ ਇਹਦੇ ਵੱਛਾ ਮੇਲ ਕਾਫ, ਇਸ ਵਕਤ 8 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਬਾਕੀ ਚੋਣ ਚਾਣ ਦੀ ਬਿਲਕੁਲ ਇੱਕ ਨੰਬਰ ਆ। ਵੈਸੇ ਵੀ ਘਰੇ ਲੇਡੀਜ਼ ਚਵਾਈ ਕਰਦੀਆਂ ਨੇ, ਠੀਕ ਆ ਜੀ, ਤੇ ਅੱਗੋਂ ਵੀ ਕੋਈ ਆਪਣੀ ਭੈਣ, ਠੀਕ ਆ ਜੀ, ਕੋਈ ਭਰਾ ਬਜ਼ੁਰਗ ਬੈਠ ਕੇ ਆਰਾਮ ਨਾਲ ਇੱਥੇ ਚਵਾਈ ਕਰ ਸਕਦਾ। ਸੋ ਰੇਟ ਦੀ ਗੱਲ ਕਰੀਏ ਕਿਸਾਨ ਵੀਰੋ, ਜਿਹੜੀਆਂ ਝੋਟੀਆਂ ਨੇ ਤਕਰੀਬਨ ਕੋਈ 60-60 ਹਜ਼ਾਰ ਇਹਨਾਂ ਦੀ ਡਿਮਾਂਡ ਆ। ਜੇਕਰ ਕੋਈ ਸਿੰਗਲ ਸਿੰਗਲ ਮੇਰਾ ਭਰਾ ਖਰੀਦਦਾ ਤੇ 55-55 ਹਜ਼ਾਰ ਦੀਆਂ ਝੋਟੀਆਂ ਮਿਲ ਜਾਣਗੀਆਂ, 1,10,000 ਦੀ ਜੋੜੀ ਬਣਦੀ ਆ। ਤੇ ਜੇਕਰ ਕੋਈ ਆਪਣਾ ਭਰਾ, ਠੀਕ ਆ ਜੀ, ਜੋੜੀ ਦਾ ਸੌਦਾ ਮਾਰੂਗਾ ਤੇ 1,05,000 ਦੀ ਇਹ ਫਾਈਨਲ ਤੁਹਾਨੂੰ ਦਿੱਤੀ ਜਾਊਗੀ। ਵੈਸੇ 55-55 ਹਜ਼ਾਰ ਰੇਟ ਆ ਸਿੰਗਲ ਸਿੰਗਲ ਦਾ, ਜੋੜੀ ਪਾ ਲਓਗੇ ਤੇ 1,05,000 ਦੀਆਂ ਇਹ ਤੁਹਾਨੂੰ ਜਿਹੜੀਆਂ ਦੋਨੋਂ ਝੋਟੀਆਂ ਮਿਲ ਜਾਣਗੀਆਂ ਅੱਜ। ਤੇ ਨਾਲ ਦੀ ਨਾਲ ਹੀ ਜੇਕਰ ਵੈੜ ਦੇ ਰੇਟ ਦੀ ਗੱਲ ਕਰੀਏ, ਸੋ ਮਹੀਨੇ ਦੀ ਸੂਈ ਆ, ਬਾਕੀ ਡਿਟੇਲ ਆਪਾਂ ਤੁਹਾਨੂੰ ਪਹਿਲਾਂ ਵੀ ਦੇ ਦਿੱਤੀ ਆ। ਇਹਦੀ ਡਿਮਾਂਡ 42 45 ਕੁਛ ਵੀ ਕਰ ਲਓ, ਠੀਕ ਆ ਜੀ। ਇਹ 40,000 ਦੀ ਭਾਜੀ ਹੁਣੀ ਆਂਦੇ ਵੀ 40,000 ਦੀ ਇਹ ਲਾਸਟ ਤੋਂ ਲਾਸਟ ਆਪਾਂ ਦੇਣੀ ਆ, ਯੈਸ ਨੋ। ਬਾਕੀ ਕਰੋ ਸੰਪਰਕ। ਬਾਕੀ ਵਜ੍ਹਾ ਕਾਰਨ ਤੁਹਾਨੂੰ ਪ੍ਰੋਪਰ ਆਪਾਂ ਦੱਸ ਹੀ ਦਿੱਤਾ, ਠੀਕ ਆ ਜੀ, ਵੀ ਪ੍ਰੋਪਰ ਜਿਹੜੀ ਕੇਅਰ ਸੰਭਾਲ ਨਹੀਂ ਹੁੰਦੀ ਗੀ ਇਹਨਾਂ ਪਸ਼ੂਆਂ ਦੀ। ਬੜੇ ਸ਼ੌਂਕ ਨਾਲ ਜਿਹੜੀਆਂ ਝੋਟੀਆਂ ਪਾਲੀਆਂ ਸੀ ਇਹਨਾਂ ਨੇ ਤੇ ਹੁਣ ਇਹ ਸੇਲ ਕਰਦੇ ਪਏ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ। ਸੋ ਮਗਰ ਇਹਦੇ ਵੱਛਾ ਮੇਲ ਕਾਫ ਆ ਵੈੜ ਦੇ, ਠੀਕ ਆ ਜੀ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।